Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਲੋਅਰ ਮੇਨਲੈਂਡ ਅਤੇ ਮੈਟਰੋ ਵੈਨਕੂਵਰ ਰੀਜਨ 'ਚ ਗਰਮੀ ਦਾ ਕਹਿਰ ਜਾਰੀ, ਬੁੱਧਵਾਰ ਤੱਕ ਰਾਹਤ ਨਾ ਮਿਲਣ ਦੀ ਸੰਭਾਵਨਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਕਰ ਰਹੇ ਨੇ ਪੋਲੈਂਡ ਦਾ ਦੌਰਾ, ਅਹਿਮ ਖੇਤਰਾਂ ਦੇ ਵਿੱਚ ਯੂਰਪੀਅਨ ਯੂਨੀਅਨ ਦੇ ਨਾਲ ਭਾਈਵਾਲੀ ਵਧਾਉਣ ਦੀ ਕੋਸ਼ਿਸ਼। America Canada trade minister Dominic LeBlanc ਦਾ ਬਿਆਨ, ਕਿਹਾ ਕੈਨੇਡਾ ਵੱਲੋਂ ਟੈਰਿਫ ਹਟਾਉਣਾ ਇੱਕ ਚੰਗਾ ਕਦਮ, ਨੈਗੋਸ਼ੀਏਸ਼ਨਸ ਦੇ ਵਿੱਚ ਆਟਵਾ ਨੂੰ ਮਿਲੇਗੀ ਤਾਕਤ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਲੋਅਰ ਮੇਨਲੈਂਡ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ ਤੇ ਪੂਰੇ ਹਫ਼ਤੇ ਤਾਪਮਾਨ ਆਮ ਨਾਲੋਂ ਜ਼ਿਆਦਾ ਰਹੇਗਾ, ਜਿਸ ਕਾਰਨ ਲੋਕਾਂ ਨੂੰ ਸਾਵਧਾਨੀ ਵਰਤਣ ਦੇ ਲਈ ਕਿਹਾ ਗਿਆ, ਕਿਉਂਕਿ ਅਗਲੇ ਕੁਝ ਦਿਨ ਦਿਨ ਅਤੇ ਰਾਤ ਦੇ ਸਮੇਂ ਤਾਪਮਾਨ ਆਮ ਨਾਲੋਂ ਜ਼ਿਆਦਾ ਰਹੇਗਾ। ਲੰਘੇ ਐਤਵਾਰ ਬ੍ਰਿਟਿਸ਼ ਕੋਲੰਬੀਆ ਵਿੱਚ ਹਾਈ ਟੈਂਪਰੇਚਰ ਦੇ ਇੱਕੀ ਰਿਕਾਰਡ ਟੁੱਟੇ ਨੇ, ਜਿਸ ਵਿੱਚ ਲਿਟਨ 'ਚ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੋਂ ਪਾਰ ਗਿਆ ਤੇ ਨਨੈਮੋ ਦੇ ਵਿੱਚ ਤੇਤੀ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਅਤੇ ਪੂਰੀ ਪ੍ਰੋਵਿੰਸ ਦੇ ਵਿੱਚ ਹੀ ਜ਼ਿਆਦਾ ਟੈਂਪਰੇਚਰ ਦੇ ਨਵੇਂ ਰਿਕਾਰਡ ਬਣੇ ਨੇ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ 'ਚ ਜ਼ਿਆਦਾ ਪ੍ਰੈਸ਼ਰ ਕਾਰਨ ਅਤੇ ਅਲਬਰਟਾ ਤੇ ਸਸਕੈਚਵਨ 'ਚ ਇਹੋ ਆਲਮ ਕਾਰਨ ਬੁੱਧਵਾਰ ਤੱਕ ਕੋਈ ਰਾਹਤ ਨਹੀਂ ਮਿਲੇਗੀ ਅਤੇ ਲੋਅਰ ਮੇਨਲੈਂਡ ਦੇ ਵਿੱਚ ਤਾਪਮਾਨ ਤੀਹ ਡਿਗਰੀ ਸੈਲਸੀਅਸ ਉੱਤੇ ਦੁਬਾਰਾ ਜਾਏਗਾ ਤੇ ਲੋਅਰ ਮੇਨਲੈਂਡ 'ਚ ਤਾਪਮਾਨ ਅਠਾਈ ਡਿਗਰੀ ਤੋਂ ਬੱਤੀ ਡਿਗਰੀ ਸੈਲਸੀਅਸ ਫੀਲ ਹੋਏਗਾ। ਸਿਰਫ ਸ਼ੋਰਲਾਈਨ ਨਜ਼ਦੀਕ ਹੀ ਪੱਚੀ ਡਿਗਰੀ ਸੈਲਸੀਅਸ ਤਾਪਮਾਨ ਰਹੇਗਾ। ਬ੍ਰਿਟਿਸ਼ ਕੋਲੰਬੀਆ ਵਾਈਲਡ ਫਾਇਰ ਦਾ ਕਹਿਣਾ ਹੈ ਕਿ ਜ਼ਿਆਦਾ ਗਰਮੀ, ਡਰਾਈ ਫੋਰੈਸਟ ਅਤੇ ਤਾਪਮਾਨ ਵਿੱਚ ਵਾਧਾ, ਲੋ ਹਿਊਮਿਡਿਟੀ ਕਾਫੀ ਸਮੱਸਿਆ ਖੜ੍ਹੀ ਕਰ ਸਕਦੀ ਹੈ, ਜਿਨ੍ਹਾਂ ਕਿਹਾ ਕਿ ਡਰਾਈ ਲਾਈਟਨਿੰਗ ਸਾਊਥਰਨ ਇੰਟੀਰੀਅਰ ਦੇ ਵਿੱਚ ਜੰਗਲੀ ਅੱਗਾਂ ਵਧਾ ਸਕਦੀ ਹੈ ਅਤੇ ਏਅਰ ਕੁਆਲਿਟੀ ਵਾਰਨਿੰਗ ਪਹਿਲਾਂ ਹੀ ਜਾਰੀ ਕੀਤੀ ਗਈ ਹੈ। ਦੂਜੇ ਪਾਸੇ ਮੈਟਰੋ ਵੈਨਕੂਵਰ ਰੀਜਨਲ ਡਿਸਟ੍ਰਿਕਟ ਵੱਲੋਂ ਵੀ air quality warning Metro Vancouver eastern parts ਅਤੇ ਸੈਂਟਰਲ ਤੇ ਈਸਟਰਨ ਫਰੇਜ਼ਰ ਵੈਲੀ ਦੇ ਵਿੱਚ ਜਾਰੀ ਕੀਤੀ ਗਈ ਹੈ, ਕਿਉਂਕਿ ਸਮੋਕ ਅਤੇ ਲੋਕਲ ਐਮਿਸ਼ਨ ਕਾਰਨ ਇਹ ਵਾਰਨਿੰਗ ਪ੍ਰਭਾਵੀ ਹੋਣੀ ਜ਼ਰੂਰੀ ਸੀ। ਸੇਲੋਰ ਬਾਰ ਵਾਈਲਡ ਫਾਇਰ ਕਾਰਨ ਈਸਟਰਨ ਫਰੇਜ਼ਰ ਵੈਲੀ ਵਿੱਚ ਸਮੋਕ ਹੈ, ਕਿਉਂਕਿ ਇਹ ਅੱਗ ਪੰਜਾਹ ਹੈਕਟੇਅਰ ਦੇ ਰਕਬੇ ਦੇ ਵਿੱਚ ਫੈਲੀ ਹੋਈ ਹੈ, ਜਿੱਥੇ ਕਿ ਰੈਜ਼ੀਡੈਂਟਸ ਨੂੰ ਘਰਾਂ ਤੋਂ ਬਾਹਰ ਘੱਟ ਨਿਕਲਣ ਲਈ ਖਿੜਕੀਆਂ ਅਤੇ ਡੋਰਸ ਬੰਦ ਰੱਖਣ ਦੇ ਲਈ ਕਿਹਾ ਗਿਆ ਹੈ। ਇਸ ਤੋਂ ਇਲਾਵਾ ਏਅਰ ਕਲੀਨ ਕਰਨ ਵਾਲੇ ਫਿਲਟਰਸ ਚਲਾਉਣ ਦੀ ਸਲਾਹ ਵੀ ਦਿੱਤੀ ਗਈ ਹੈ ਅਤੇ ਲੋਕਾਂ ਨੂੰ ਕਮਿਊਨਿਟੀ ਸੈਂਟਰਲ, ਲਾਇਬ੍ਰੇਰੀ ਅਤੇ ਸ਼ਾਪਿੰਗ ਮਾਲਸ ਦੇ ਵਿੱਚ ਜਾਣ ਦੇ ਲਈ ਆਖਿਆ ਗਿਆ, ਕਿਉਂਕਿ ਉੱਥੇ ਏਅਰ ਕੁਆਲਿਟੀ ਅਤੇ ਏਅਰ ਕੰਡੀਸ਼ਨਰਸ ਲੱਗੇ ਹੋਏ ਨੇ ਅਤੇ ਅਗਲੇ ਨੋਟਿਸ ਤੱਕ ਇਹ ਵਾਰਨਿੰਗਸ ਪ੍ਰਭਾਵੀ ਰਹਿਣਗੀਆਂ। ਕਾਬਲੇ ਗੌਰ ਹੈ ਕਿ ਫੈਡਰਲ ਸਰਕਾਰ ਦੇ ਵੱਲੋਂ ਵੀ ਆਪਣੇ ਵੈਦਰ ਬੁਲੇਟਿਨ ਦੇ ਵਿੱਚ ਵੈਸਟਰਨ ਅਤੇ ਪ੍ਰੇਰੀ ਪ੍ਰੋਵਿੰਸਾਂ ਨੂੰ ਆਖਿਆ ਗਿਆ ਸੀ ਕਿ ਅਗਸਤ ਐਂਡ ਅਤੇ ਸਤੰਬਰ ਦੇ ਵਿੱਚ ਟੈਂਪਰੇਚਰ ਆਮ ਨਾਲੋਂ ਜ਼ਿਆਦਾ ਰਹੇਗਾ, ਜਿਸ ਕਾਰਨ ਵਾਈਲਡ ਫਾਇਰਸ ਨੂੰ ਲੈ ਕੇ ਇਹਨਾਂ ਪ੍ਰੋਵਿੰਸਾਂ ਨੂੰ ਅਲਰਟ ਦੇ ਉੱਪਰ ਰਹਿਣਾ ਚਾਹੀਦਾ ਹੈ, ਕਿਉਂਕਿ ਲੰਮੇ ਸਮੇਂ ਤੋਂ ਮੀਂਹ ਨਾ ਪੈਣ ਕਾਰਨ ਮੌਸਮ ਪੂਰੀ ਤਰ੍ਹਾਂ ਡਰਾਈ ਹੈ। ਟੈਂਪਰੇਚਰ ਦੇ ਵਿੱਚ ਵਾਧਾ ਹੋਣ ਕਾਰਨ ਜੰਗਲੀ ਅੱਗਾਂ ਦੇ ਲਈ ਇਹ ਸਭ ਤੋਂ ਸੁਹਾਣਾ ਮੌਸਮ ਬਣ ਜਾਂਦਾ ਗਾ, ਜਿਸ ਦੇ ਚਲਦਿਆਂ ਵਾਈਲਡ ਫਾਇਰ ਦੇ ਨਾਲ ਨਜਿੱਠਣ ਦੇ ਲਈ ਫਾਇਰ ਫਾਈਟਰਸ ਨੂੰ ਕਾਫੀ ਮੁਸ਼ੱਕਤ ਕਰਨੀ ਪਏਗੀ ਅਤੇ ਪ੍ਰਬੰਧ ਵੀ ਪੂਰੇ ਕਰਨੇ ਪੈਣਗੇ। ਦੂਜੇ ਪਾਸੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਟੈਂਪਰੇਚਰ ਜੇਕਰ ਇਸ ਢੰਗ ਦਾ ਰਹਿੰਦਾਗਾ ਤਾਂ ਹੋਰ ਵਾਈਲਡ ਫਾਇਰਸ ਵੀ ਸਾਹਮਣੇ ਆ ਸਕਦੀਆਂ ਨੇ, ਕਿਉਂਕਿ ਇਸ ਵਾਰ ਬ੍ਰਿਟਿਸ਼ ਕੋਲੰਬੀਆ ਅਤੇ ਪ੍ਰੇਰੀ ਪ੍ਰੋਵਿੰਸਾਂ ਦੇ ਵਿੱਚ ਮੌਸਮ ਆਮ ਨਾਲੋਂ ਡਰਾਈ ਰਿਹਾ ਤੇ ਇਸ ਤਰ੍ਹਾਂ ਦਾ ਆਲਮ ਦੋ ਹਜ਼ਾਰ ਤੇਈ ਦੇ ਵਿੱਚ ਵੀ ਦੇਖਿਆ ਗਿਆ ਸੀ, ਪਰ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਬਣਿਆ ਲੰਮਾ ਹੀਟ ਡੋਮ ਇਸ ਵਾਰ ਸਾਹਮਣੇ ਨਹੀਂ ਆਇਆ, ਪਰ ਟੈਂਪਰੇਚਰ ਦੇ ਵਿੱਚ ਵਾਧਾ ਚਿੰਤਾਵਾਂ ਜ਼ਰੂਰ ਜ਼ਾਹਿਰ ਕਰ ਰਿਹਾ। ਦੂਜੇ ਪਾਸੇ ਇਨਵਾਇਰਮੈਂਟਲਿਸਟ ਦਾ ਕਹਿਣਾ ਹੈ ਕਿ ਸਰਕਾਰ ਨੂੰ ਫੋਸਲ ਫਿਊਲਸ ਦੀ ਵਰਤੋਂ ਘਟਾਉਣ ਅਤੇ ਗ੍ਰੀਨ ਹਾਊਸ ਗੈਸਸ ਦੇ ਐਮਿਸ਼ਨ ਨੂੰ ਘੱਟ ਕਰਨ ਦੇ ਲਈ ਆਪਣੀਆਂ ਪਾਲਿਸੀਜ਼ ਤੇਜ਼ੀ ਦੇ ਨਾਲ ਲਾਗੂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਕਲਾਈਮੇਟ ਚੇਂਜ ਦੇ ਚਲਦਿਆਂ ਮਨੁੱਖਤਾ ਤੇ ਜੰਗਲੀ ਜੀਵ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ ਨੇ। Canada U S trade minister Dominic LeBlanc ਨੇ ਕਿਹਾ ਕਿ ਕੈਨੇਡਾ ਵੱਲੋਂ ਟੈਰਿਫ ਹਟਾਉਣ ਦੇ ਫੈਸਲੇ ਨਾਲ ਆਟਵਾ ਹੁਣ ਟੈਰਿਫ ਸੰਬੰਧੀ ਨੈਗੋਸ਼ੀਏਟ ਕਰਨ ਲਈ ਬਿਹਤਰ ਸਥਿਤੀ ਦੇ ਵਿੱਚ ਹੈ। ਉਹਨਾਂ ਕਿਹਾ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਕੈਨੇਡੀਅਨ ਬਿਜ਼ਨੈਸਸ ਅਤੇ ਵਰਕਰਸ ਲਈ ਬੈਸਟ ਡੀਲ ਲੈ ਕੇ ਦਿੱਤੀ ਜਾਵੇ। ਨੋਵਾ ਸਕੋਸ਼ੀਆ 'ਚ ਇੱਕ ਇੰਟਰਵਿਊ ਦੌਰਾਨ ਲੇਬਲੌਂਕ ਨੇ ਕਿਹਾ ਕਿ ਅਸੀਂ ਟੇਬਲ ਉੱਪਰ ਬੈਠਣ ਲਈ ਤਿਆਰ ਹਾਂ ਅਤੇ ਅਮਰੀਕਾ ਵਾਲੇ ਪਾਸੇ ਤੋਂ ਵੀ ਗੱਲਬਾਤ ਸ਼ੁਰੂ ਹੋ ਸਕਦੀ ਹੈ। ਸ਼ੁੱਕਰਵਾਰ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜੋ ਪ੍ਰੋਡਕਟਸ ਕੁਸਮਾ ਭਾਵ ਕਿ ਫ੍ਰੀ ਟ੍ਰੇਡ ਐਗਰੀਮੈਂਟ ਦੇ ਅਧੀਨ ਆਉਂਦੇ ਨੇ, ਉਹਨਾਂ ਉੱਪਰ ਲਗਾਏ ਗਏ ਕੈਨੇਡੀਅਨ ਟੈਰਿਫਸ ਹਟਾਏ ਜਾ ਰਹੇ ਨੇ, ਜੋ ਕਿ ਇੱਕ ਸਤੰਬਰ ਤੋਂ ਹਟ ਜਾਣਗੇ। ਇਸ ਫੈਸਲੇ ਦਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਵਾਗਤ ਕੀਤਾ ਸੀ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਤਾਰੀਫ ਕੀਤੀ ਸੀ, ਪਰ ਕੈਨੇਡਾ ਵੱਲੋਂ ਅਮਰੀਕੀ ਸਟੀਲ, ਅਲੂਮੀਨੀਅਮ ਅਤੇ ਆਟੋਮੋਬਾਈਲ ਉੱਪਰ ਲੱਗੇ ਟੈਰਿਫ ਜਾਰੀ ਰਹਿਣਗੇ। ਪ੍ਰਧਾਨ ਮੰਤਰੀ ਨੇ ਲੰਘੇ ਵੀਰਵਾਰ ਅਮਰੀਕੀ ਰਾਸ਼ਟਰਪਤੀ ਨਾਲ ਗੱਲਬਾਤ ਕੀਤੀ, ਜਿਨ੍ਹਾਂ ਕਿਹਾ ਸੀ ਕਿ ਇਹ ਕਦਮ ਦੋਵੇਂ ਮੁਲਕਾਂ ਦਰਮਿਆਨ ਟ੍ਰੇਡ ਨੈਗੋਸੀਏਸ਼ਨਸ ਨੂੰ ਦੁਬਾਰਾ ਸ਼ੁਰੂ ਕਰਨ ਦੇ ਲਈ ਮਹੱਤਵਪੂਰਨ ਹੋਏਗਾ। ਲਿਬਲੌਂਕ ਜੋ ਕਿ ਜੁਲਾਈ ਦੌਰਾਨ ਵਾਸ਼ਿੰਗਟਨ ਵਿੱਚ ਸਨ, ਜਿੱਥੇ ਉਹਨਾਂ ਇੱਕ ਅਗਸਤ ਤੋਂ ਡੈਡਲਾਈਨ ਤੋਂ ਪਹਿਲਾਂ ਗੱਲਬਾਤ ਜਾਰੀ ਰੱਖੀ, ਜਿਨ੍ਹਾਂ ਦੱਸਿਆ ਕਿ ਕੈਨੇਡਾ ਵੱਲੋਂ ਕੁਸਮਾ ਅਧੀਨ ਪ੍ਰੋਡਕਟਸ ਉੱਪਰ ਲਗਾਏ ਗਏ ਟੈਰਿਫ ਟਰੰਪ ਐਡਮਿਨਿਸਟ੍ਰੇਸ਼ਨ ਲਈ ਝਗੜੇ ਦਾ ਪ੍ਰਮੁੱਖ ਪੁਆਇੰਟ ਸਨ। ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਕੈਨੇਡੀਅਨ ਗੁੱਡਸ ਦੇ ਉੱਪਰ ਪੈਂਤੀ ਪਰਸੈਂਟ ਟੈਰਿਫ ਲਗਾਏ ਗਏ ਸਨ ਅਤੇ ਇਹ ਟੈਰਿਫ ਉਹਨਾਂ ਪ੍ਰੋਡਕਟਸ ਤੇ ਪ੍ਰਭਾਵੀ ਸਨ ਜੋ ਫ੍ਰੀ ਟ੍ਰੇਡ ਐਗਰੀਮੈਂਟ ਤੋਂ ਬਾਹਰ ਨੇ। ਇਸ ਤੋਂ ਇਲਾਵਾ ਸਟੀਲ, ਅਲੂਮੀਨੀਅਮ ਅਤੇ ਕਾਪਰ ਦੇ ਨਾਲ-ਨਾਲ ਆਟੋਮੋਬਾਈਲਸ ਉੱਪਰ ਵੱਖਰੇ ਟੈਰਿਫ ਨੇ, ਜੋ ਕਿ ਕੈਨੇਡੀਅਨ ਇੰਡਸਟਰੀ ਨੂੰ ਪ੍ਰਭਾਵਿਤ ਕਰ ਰਹੇ ਨੇ। ਲਿਬਲੌਂਕ ਨੇ ਕਿਹਾ ਕਿ ਅਮਰੀਕੀ ਅਫੀਸ਼ੀਅਲਸ ਇਹੀ ਗੱਲ ਆਖ ਰਹੇ ਸਨ ਕਿ ਚੀਨ ਅਤੇ ਕੈਨੇਡਾ ਹੀ ਅਜਿਹੇ ਦੋ ਮੁਲਕ ਨੇ ਜਿਨ੍ਹਾਂ ਨੇ ਕਾਊਂਟਰ ਟੈਰਿਫ ਲਗਾਏ ਨੇ, ਜਦੋਂ ਤੋਂ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਟੈਰਿਫਸ ਲਗਾਉਣ ਦੇ ਲਈ ਵਾਰ ਸ਼ੁਰੂ ਕੀਤੀ ਗਈ ਹੈ। ਆਟਵਾ ਵੱਲੋਂ ਮਾਰਚ ਵਿੱਚ ਪੱਚੀ ਫੀਸਦੀ ਟੈਰਿਫ ਲਗਾਇਆ ਗਿਆ ਸੀ, ਜਿਸ ਵਿੱਚ ਔਰੇਂਜ, ਅਲਕੋਹਲ, ਕੱਪੜੇ, ਸ਼ੂਜ਼ ਅਤੇ ਮੋਟਰਸਾਈਕਲਸ ਤੇ ਕਾਸਮੈਟਿਕਸ ਸ਼ਾਮਲ ਸਨ।
ਲੇਬਲੌਂਕ ਨੇ ਕਿਹਾ ਕਿ ਟੈਰਿਫ ਦੇ ਮਾਮਲੇ ਵਿੱਚ ਅਮਰੀਕਾ ਦੀ ਬਰਾਬਰੀ ਤੋਂ ਬਾਅਦ ਇੱਕ ਚੰਗਾ ਸਮਝੌਤਾ ਹੋਣ ਦੀ ਉਮੀਦ ਹੈ, ਜਿਸ ਤਹਿਤ ਸਟੀਲ, ਅਲੂਮੀਨੀਅਮ ਤੇ ਆਟੋ ਇੰਡਸਟਰੀ ਉੱਪਰ ਲੱਗੇ ਟੈਰਿਫ ਘੱਟ ਜਾਂ ਹਟ ਸਕਦੇ ਨੇ। ਜਿਨ੍ਹਾਂ ਕਿਹਾ ਕਿ ਟਰੰਪ ਉਹਨਾਂ ਮੁਲਕਾਂ ਅੱਗੇ ਵੀ ਨਹੀਂ ਝੁਕੇ ਜਿਨ੍ਹਾਂ ਨਾਲ ਉਹਨਾਂ ਟ੍ਰੇਡ ਐਗਰੀਮੈਂਟ ਕੀਤੇ ਨੇ ਅਤੇ ਇਹ ਇੱਕ ਚੁਣੌਤੀ ਹੈ। ਲਿਬਲੌਂਕ ਨੇ ਕਿਹਾ ਕਿ ਉਹ ਅਮਰੀਕੀਆਂ ਨਾਲ ਇੱਕ ਪੈਕੇਜ ਦੀ ਗੱਲ ਕਰ ਰਹੇ ਨੇ, ਜਿਸ ਵਿੱਚ ਡਿਫੈਂਸ ਅਤੇ ਸਿਕਿਉਰਿਟੀ ਵਿੱਚ ਇਨਵੈਸਟਮੈਂਟ ਦਾ ਮੌਕਾ ਮਿਲੇਗਾ, ਜਿਸ ਨਾਲ ਵਪਾਰਕ ਸੰਬੰਧ ਮਜ਼ਬੂਤ ਹੋਣਗੇ। ਇਸ ਤੋਂ ਇਲਾਵਾ ਕੈਨੇਡਾ ਵੱਲੋਂ ਮੈਕਸੀਕੋ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਅਤੇ ਕੁਝ ਮਹੀਨਿਆਂ 'ਚ ਕੁਸਮਾ ਦੇ ਰਿਵਿਊ ਤੋਂ ਪਹਿਲਾਂ ਇੱਕ ਸਾਂਝੀ ਰਣਨੀਤੀ ਬਣਾਈ ਜਾਏਗੀ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤਿੰਨੇ ਮੁਲਕਾਂ ਦੇ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਇੱਕ ਚੰਗਾ ਸਮਝੌਤਾ ਦੱਸ ਚੁੱਕੇ ਨੇ, ਕਿਉਂਕਿ ਪਹਿਲਾਂ ਇਹ ਨਾਫਟਾ ਸੀ ਤੇ ਬਾਅਦ ਦੇ ਵਿੱਚ ਡੋਨਲਡ ਟਰੰਪ ਹੋਰਾਂ ਦੀ ਪਹਿਲੀ ਟਰਮ ਦੇ ਤਹਿਤ ਇਸ ਨੂੰ Canada U S A Mexico free trade agreement ਦਾ ਨਾਮ ਦਿੱਤਾ ਗਿਆ ਤੇ ਅਗਲੇ ਸਾਲ ਇਹ ਦੁਬਾਰਾ ਤੋਂ ਰਿਵਿਊ ਹੋਣਾ ਤੇ ਉਸ ਤੋਂ ਪਹਿਲਾਂ ਤਿੰਨੇ ਮੁਲਕਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਐਗਰੀਮੈਂਟ 'ਚ ਕੀ ਤਰਮੀਮਾਂ ਹੋ ਸਕਦੀਆਂ ਨੇ, ਉਸ ਉੱਪਰ ਇੱਕ ਸਾਂਝੀ ਸਹਿਮਤੀ ਬਣਾਈ ਜਾ ਸਕੇ। ਕੈਨੇਡਾ ਦੇ ਵਿੱਚ ਹਾਲ ਹੀ 'ਚ ਫੈਡਰਲ ਇਲੈਕਸ਼ਨ ਹੋ ਕੇ ਹਟੀਆਂ ਨੇ, ਜਿਸ ਵਿੱਚ ਮਾਰਕ ਕਾਰਨੀ ਦੀ ਅਗਵਾਈ ਦੇ ਵਿੱਚ ਲਿਬਰਲਸ ਦੁਬਾਰਾ ਤੋਂ ਮਿਨੋਰਟੀ ਗਵਰਨਮੈਂਟ ਬਣਾਉਣ ਦੇ ਵਿੱਚ ਕਾਮਯਾਬ ਰਹੇ ਨੇ। ਬੇਸ਼ੱਕ ਫੈਡਰਲ ਇਲੈਕਸ਼ਨ ਦੇ ਐਲਾਨ ਤੋਂ ਪਹਿਲਾਂ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀ ਅਗਵਾਈ 'ਚ ਲਿਬਰਲਸ ਦੇ ਨੰਬਰ ਇੱਕ ਸਮੇਂ ਐਨਡੀਪੀ ਤੋਂ ਪਿੱਛੇ ਸਨ, ਪਰ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਨੇ ਟ੍ਰੇਡ ਵਾਰ ਸ਼ੁਰੂ ਕੀਤੀ ਅਤੇ ਲਿਬਰਲਸ ਦੀ ਤਰਫੋਂ ਪ੍ਰਧਾਨ ਮੰਤਰੀ ਕਾਰਨੀ ਇੱਕ ਨਵੇਂ ਚਿਹਰੇ ਦੇ ਤੌਰ ਤੇ ਸਾਹਮਣੇ ਆਏ, ਤਾਂ ਪੂਰੀ ਗੇਮ ਪਲਟਦੀ ਹੋਈ ਦਿਖਾਈ ਦਿੱਤੀ। ਕਿਸੇ ਸਮੇਂ ਸਭ ਤੋਂ ਅੱਗੇ ਚੱਲ ਰਹੀ ਕੰਜ਼ਰਵੇਟਿਵ ਪਾਰਟੀ ਨੂੰ ਇਸ ਵਾਰ ਵੀ ਸੱਤਾ ਤੋਂ ਦੂਰ ਰੱਖਿਆ ਗਿਆ। ਇੱਕ ਨਵੇਂ ਸਰਵੇ ਵਿੱਚ ਪਾਇਆ ਗਿਆ ਕਿ ਇਲੈਕਸ਼ਨ ਤੋਂ ਬਾਅਦ ਪਹਿਲੀ ਵਾਰ ਹੈ ਕਿ ਨੈਸ਼ਨਲ ਪੱਧਰ ਤੇ ਵੋਟਰਸ ਦੀ ਪਸੰਦ ਦੇ ਲਿਹਾਜ਼ ਨਾਲ ਕੰਜ਼ਰਵੇਟਿਵ ਪਾਰਟੀ ਲਿਬਰਲਸ ਤੋਂ ਅੱਗੇ ਹੈ। ਅਬੈਕਸ ਦੇ ਪੋਲ ਵਿੱਚ ਕਿਹਾ ਗਿਆ ਕਿ ਜੇਕਰ ਅੱਜ ਇਲੈਕਸ਼ਨ ਹੁੰਦੇ ਆ ਤਾਂ ਇਕਤਾਲੀ ਪਰਸੈਂਟ ਕੈਨੇਡੀਅਨ ਕੰਜ਼ਰਵੇਟਿਵ ਪਾਰਟੀ ਨੂੰ ਵੋਟ ਪਾਉਣਗੇ ਅਤੇ ਲਿਬਰਲ ਪਾਰਟੀ ਨੂੰ ਪਸੰਦ ਕਰਨ ਵਾਲਿਆਂ ਦਾ ਨੰਬਰ ਉਨਤਾਲੀ ਪਰਸੈਂਟ ਹੈ। ਇਸ ਪੋਲ ਵਿੱਚ ਪੀਰੇ ਪੋਲੀਐਵ ਦੀ ਅਲਬਰਟਾ ਤੋਂ ਬਾਈ ਇਲੈਕਸ਼ਨ ਜਿੱਤਣ ਤੋਂ ਬਾਅਦ ਦੇ ਨੰਬਰਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ, ਕਿਉਂਕਿ ਇਹ ਉਸ ਤੋਂ ਪਹਿਲਾਂ ਦਾ ਸਰਵੇ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਠਾਰਾਂ ਪੁਆਇੰਟਾਂ ਦੀ ਲੀਡ ਨਾਲ ਅੱਜ ਵੀ ਪਸੰਦੀਦਾ ਲੀਡਰ ਨੇ ਅਤੇ ਉਹਨਾਂ ਦੀ ਸਥਿਤੀ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਕੋਈ ਬਦਲਾਅ ਨਹੀਂ ਆਇਆ, ਪਰ ਕੰਜ਼ਰਵੇਟਿਵ ਲੀਡਰ ਪੀਰੇ ਪੋਲੀਐਵ ਦੀ ਲੋਕਪ੍ਰਿਯਤਾ ਦੋ ਪੁਆਇੰਟ ਜ਼ਰੂਰ ਘਟੀ ਹੈ। ਇਸ ਸਰਵੇ ਮੁਤਾਬਕ ਬਹੁਤ ਸਾਰੇ ਕੈਨੇਡੀਅਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫਸ ਨੂੰ ਪਹਿਲੀ ਚਿੰਤਾ ਨਹੀਂ ਮੰਨਦੇ, ਉਹਨਾਂ ਲਈ ਸਭ ਤੋਂ ਵੱਡੀ ਚਿੰਤਾ ਅਫੋਰਡੇਬਿਲਟੀ ਦੀ ਹੈ। ਸਰਵੇ ਮੁਤਾਬਕ ਸੱਠ ਪਰਸੈਂਟ ਕੈਨੇਡੀਅਨਸ ਲਈ ਕਾਸਟ ਆਫ ਲਿਵਿੰਗ 'ਚ ਲਗਾਤਾਰ ਵਾਧਾ ਸਭ ਤੋਂ ਵੱਡਾ ਮੁੱਦਾ ਹੈ ਤੇ ਅਠੱਤੀ ਫੀਸਦੀ ਲਈ ਡੋਨਲਡ ਟਰੰਪ ਦੇ ਟੈਰਿਫਸ ਸਭ ਤੋਂ ਵੱਡਾ ਮੁੱਦਾ ਨੇ। ਕੰਜ਼ਰਵੇਟਿਵ ਵੀ ਹੈਲਥ ਕੇਅਰ, ਅਫੋਰਡੇਬਲ ਹਾਊਸਿੰਗ ਨਾ ਹੋਣ ਕਾਰਨ ਲਿਬਰਲਸ ਤੋਂ ਅੱਗੇ ਨੇ। ਬੇਸ਼ੱਕ ਟਰੰਪ ਦਾ ਪ੍ਰਭਾਵ ਪੋਲੀਟੀਕਲ ਮੁੱਦੇ ਦੇ ਤੌਰ ਤੇ ਘਟਦਾ ਦਿਖਾਈ ਦੇ ਰਿਹਾ, ਪਰ ਛਪੰਜਾ ਫੀਸਦੀ ਦਾ ਮੰਨਣਾ ਹੈ ਕਿ ਉਹ ਅੱਜ ਵੀ ਲਿਬਰਲਾਂ ਨੂੰ ਤਰਜੀਹ ਦਿੰਦੇ ਨੇ ਜੇਕਰ ਅਮਰੀਕੀ ਲੀਡਰ ਨਾਲ ਨਜਿੱਠਣ ਦੀ ਗੱਲ ਆਉਂਦੀ ਹੈ ਤਾਂ। ਬਾਕਸ ਦੇ ਸੀਈਓ ਨੇ ਕਿਹਾ ਹੈ ਕਿ ਲਿਬਰਲ ਪਾਰਟੀ ਦੀ ਗੌਰਮੈਂਟ ਦੀ ਲੋਕਪ੍ਰਿਯਤਾ ਹਾਲੇ ਵੀ ਸਟਰੋਂਗ ਹੈ। ਇਸ ਦਾ ਕਾਰਨ ਪ੍ਰਧਾਨ ਮੰਤਰੀ ਕਾਰਨੀ ਨੂੰ ਲੋਕ ਨਿੱਜੀ ਤੌਰ ਤੇ ਪਸੰਦ ਕਰਦੇ ਨੇ, ਪਰ ਜੇਕਰ ਸਰਕਾਰ ਨੇ ਕਾਸਟ ਆਫ ਲਿਵਿੰਗ ਘਟਾਉਣ ਦੇ ਲਈ ਕਦਮ ਨਾ ਚੁੱਕੇ ਤਾਂ ਨੰਬਰਾਂ 'ਚ ਫਰਕ ਪੈ ਸਕਦਾ ਹੈ। ਇਹ ਸਰਵੇ ਪੰਦਰਾਂ ਤੋਂ ਉੱਨੀ ਅਗਸਤ ਦਰਮਿਆਨ ਉੱਨੀ ਸੌ ਪੰਦਰਾਂ ਕੈਨੇਡੀਅਨਸ ਦੇ ਨਾਲ ਕੀਤਾ ਗਿਆ, ਜਿੱਥੇ ਉਹਨਾਂ ਨੇ ਪੋਲੀਟੀਕਲ ਪਾਰਟੀਆਂ ਨੂੰ ਲੈ ਕੇ ਆਪਣੀ ਰਾਏ ਸਾਂਝੀ ਕੀਤੀ ਹੈ। ਸੋ ਪ੍ਰਧਾਨ ਮੰਤਰੀ ਮਾਰਕ ਕਾਰਨੀ, ਜੋ ਕਿ ਅਮਰੀਕਾ ਦੇ ਨਾਲ ਟ੍ਰੇਡ ਡੀਲ ਤੋਂ ਇਲਾਵਾ ਕੈਨੇਡੀਅਨ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਦੇ ਉੱਪਰ ਫਿਲਹਾਲ ਵੀ ਕੈਨੇਡੀਅਨਸ ਭਰੋਸਾ ਕਰਦੇ ਨੇ। ਤੇ ਜਦੋਂ ਗੱਲ ਅਮਰੀਕਾ ਦੇ ਨਾਲ ਡੀਲ ਕਰਨ ਦੀ ਆਉਂਦੀ ਹੈ ਤਾਂ ਫਿਰ ਵੀ ਛਪੰਜਾ ਪਰਸੈਂਟ ਕੈਨੇਡੀਅਨਸ ਸਿੱਧੇ ਰੂਪ 'ਚ ਪ੍ਰਧਾਨ ਮੰਤਰੀ ਕਾਰਨੀ ਦੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਪਰ ਦੂਜੇ ਪਾਸੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਦੀ ਲੋਕਪ੍ਰਿਯਤਾ ਬੇਸ਼ੱਕ ਦੋ ਪੁਆਇੰਟ ਘਟੀ ਹੈ, ਪਰ ਬਾਈ ਇਲੈਕਸ਼ਨ ਜਿੱਤਣ ਤੋਂ ਬਾਅਦ ਜਦੋਂ ਹਾਊਸ ਆਫ ਕਾਮਨਸ ਦੇ ਵਿੱਚ ਪਹੁੰਚਣਗੇ ਤਾਂ ਇਸ ਉੱਪਰ ਹੋਰ ਫਰਕ ਦਿਖਾਈ ਦੇਗਾ, ਕਿਉਂਕਿ ਇਹ ਪੋਜ਼ਿਟਿਵ ਪਾਸੇ ਵੱਲ ਜਾ ਸਕਦੀ ਹੈ। ਦੂਜੇ ਪਾਸੇ ਜਨਵਰੀ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਲੀਡਰਸ਼ਿਪ ਰਿਵਿਊ ਵੀ ਕੀਤਾ ਜਾਣਾ ਹੈ, ਪਰ ਫਿਲਹਾਲ ਸੰਭਾਵਨਾਵਾਂ ਨੇ ਕਿ ਪੋਲੀਅਵ ਪਾਰਟੀ ਲੀਡਰ ਬਣੇ ਰਹਿਣਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਹੁਦਾ ਸੰਭਾਲਣ ਤੋਂ ਬਾਅਦ ਯੂਰਪ ਦੇ ਨਾਲ ਵਪਾਰਕ ਰਿਸ਼ਤੇ ਮਜ਼ਬੂਤ ਕਰਨ ਲਈ ਲੱਗੇ ਹੋਏ ਨੇ। ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਯੂਰਪ ਦੀ ਸਭ ਤੋਂ ਫਾਸਟ ਗਰੋਇੰਗ ਇਕਨੋਮੀ ਪੋਲੈਂਡ ਵਿਖੇ ਪਹੁੰਚੇ, ਜਿੱਥੇ ਡਿਫੈਂਸ ਅਤੇ ਐਨਰਜੀ ਸੈਕਟਰ ਦੇ ਵਿੱਚ ਮਜ਼ਬੂਤ ਟਾਈਜ਼ ਬਾਰੇ ਗੱਲਬਾਤ ਹੋਈ ਹੈ, ਜਿਨ੍ਹਾਂ ਵੱਲੋਂ ਪੋਲੈਂਡ ਦੇ ਪ੍ਰਧਾਨ ਮੰਤਰੀ ਡੋਨਾਲਡ ਟਸਕ ਨਾਲ ਗੱਲਬਾਤ ਕੀਤੀ ਗਈ। ਦੋਵਾਂ ਲੀਡਰਾਂ ਨੇ ਕਿਹਾ ਕਿ ਉਹ ਸਹਿਮਤ ਹੋਏ ਨੇ ਕਿ ਕੈਨੇਡਾ ਤੋਂ ਪੋਲੈਂਡ ਨੂੰ ਡਿਫੈਂਸ, ਐਵੀਏਸ਼ਨ, ਸਾਈਬਰ ਸਿਕਿਉਰਿਟੀ ਅਤੇ ਕਲੀਨ ਐਨਰਜੀ ਦੇ ਖੇਤਰ ਵਿੱਚ ਹੋਰ ਕਲੋਜ਼ ਤੋਂ ਕੰਮ ਕਰਨਾ ਚਾਹੀਦਾ ਹੈ ਅਤੇ ਹਰ ਸਾਲ ਦੋਵੇਂ ਦੇਸ਼ਾਂ ਦੇ ਵਿੱਚ ਬਾਇਲੇਟਰਲ ਮੀਟਿੰਗਸ ਕੀਤੀਆਂ ਜਾਣਗੀਆਂ ਤਾਂ ਜੋ ਇਹਨਾਂ ਇੰਡਸਟਰੀਜ਼ ਵਿੱਚ ਪਾਰਟਨਰਸ਼ਿਪ ਵਧਾਈ ਜਾ ਸਕੇ। ਪ੍ਰਧਾਨ ਮੰਤਰੀ ਕਾਰਨੀ ਵੱਲੋਂ ਪੋਲਿਸ਼ ਵਿੱਚ ਯੂਰਪ 'ਚ ਕੈਨੇਡੀਅਨ ਐਕਸਪੋਰਟਸ ਦੀ ਡਿਮਾਂਡ ਅਤੇ ਕੈਨੇਡਾ ਦੀ ਯੂਰਪ ਵਿੱਚ ਡਿਫੈਂਸ ਪ੍ਰੈਜ਼ੈਂਸ ਬਾਰੇ ਗੱਲਬਾਤ ਕੀਤੀ ਗਈ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਐਲਾਨ ਕੀਤਾ ਕਿ ਕੈਨੇਡਾ ਲੀਡ ਕਰੇਗਾ ਜੋ ਪੋਲੈਂਡ ਵਿੱਚ ਅਗਲੇ ਸਾਲ ਡਿਫੈਂਸ ਇੰਡਸਟਰੀ ਐਕਸਪੋ ਹੋਣ ਜਾ ਰਹੀ ਹੈ ਅਤੇ ਕੈਨੇਡਾ ਵੱਲੋਂ ਜੂਨ ਵਿੱਚ ਬਣੇਗੇ ਰੀਆਰਮ ਯੂਰਪ ਨੂੰ ਵੀ ਜੁਆਇਨ ਕੀਤਾ ਜਾਏਗਾ, ਜੋ ਕਿ ਲੋਨ ਪ੍ਰੋਗਰਾਮ ਹੈ ਜੋ ਕਿ ਮੈਂਬਰਸ ਦੀਆਂ ਡਿਫੈਂਸ ਕੈਪੇਬਿਲਿਟੀਜ਼ ਵਧਾਏਗਾ। ਕਾਰਨੀ ਨੇ ਕੈਨੇਡਾ ਵੱਲੋਂ ਡਿਫੈਂਸ ਖਰਚਿਆਂ ਨੂੰ ਚਾਰ ਗੁਣਾ ਕਰਨ ਲਈ ਕੈਨੇਡਾ ਦੇ ਟੀਚੇ ਲਈ ਪੋਲੈਂਡ ਦੀ ਸਾਂਝੇਦਾਰੀ ਨੂੰ ਮਹੱਤਵਪੂਰਨ ਦੱਸਿਆ ਤੇ ਯੂਰਪ ਨਾਲ ਸਹਿਯੋਗ ਦਾ ਅਹਿਮ ਅੰਗ ਵੀ ਦੱਸਿਆ। ਉਹਨਾਂ ਕਿਹਾ ਕਿ ਪੋਲੈਂਡ ਦੇ ਪ੍ਰਧਾਨ ਮੰਤਰੀ ਤੋਂ ਕਾਫੀ ਕੁਝ ਲਰਨ ਕੀਤਾ ਹੈ ਕਿ ਨਾਟੋ ਵਿੱਚ ਫੁੱਲ ਵੇਟ ਕਿੰਨਾ ਮਹੱਤਵਪੂਰਨ ਹੈ। ਪਰ ਇਸ ਫੇਰੀ ਦੌਰਾਨ ਪ੍ਰਧਾਨ ਮੰਤਰੀ ਵੱਲੋਂ ਯੂਕਰੇਨ ਵਿੱਚ ਰੁਕਣਾ ਸਰਪ੍ਰਾਈਜ਼ ਕਰਨ ਦੇਣ ਵਾਲਾ ਸੀ, ਜਿੱਥੇ ਪ੍ਰਧਾਨ ਮੰਤਰੀ ਨੇ ਯੂਕਰੇਨ ਦੇ ਪ੍ਰਾਈਮ ਮਿਨਿਸਟਰ ਵਲਾਦੀਮੀਰ ਜ਼ੇਲੈਂਸਕੀ ਦੇ ਨਾਲ ਮੁਲਾਕਾਤ ਕੀਤੀ ਅਤੇ ਦੱਸਿਆ ਕਿ ਇੰਟਰਨੈਸ਼ਨਲ ਪਾਰਟਨਰਸ਼ਿਪ ਲਈ ਕੰਮ ਕੀਤਾ ਜਾ ਰਿਹਾ ਤਾਂ ਜੋ ਯੂਕਰੇਨ ਦਾ ਸਹਿਯੋਗ ਵੱਧ ਸਕੇ। ਪੋਲੈਂਡ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਪੋਲੈਂਡ ਅਤੇ ਯੂਰਪ ਕੈਨੇਡਾ ਦੀ ਤਿਆਰੀ ਨੂੰ ਸਮਝਦਾ ਹੈ ਅਤੇ ਅਸੀਂ ਇਸ ਫੀਲਡ ਵਿੱਚ ਕੈਨੇਡਾ ਨੂੰ ਕੋਆਪਰੇਟ ਕਰ ਰਹੇ ਹਾਂ ਅਤੇ ਯੂਕਰੇਨ ਦੀ ਸਹਾਇਤਾ ਵਾਰ ਦੌਰਾਨ ਅਤੇ ਇਸ ਦੇ ਬਾਅਦ ਜਾਰੀ ਰੱਖੀ ਜਾਏਗੀ। ਪੋਲੈਂਡ ਦੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਤੋਂ ਪਹਿਲਾਂ ਪ੍ਰਧਾਨ ਮੰਤਰੀ ਕੈਨੇਡੀਅਨ ਆਰਮਡ ਫੋਰਸਸ ਦੇ ਸਟੇਸ਼ਨ ਉੱਪਰ ਪਹੁੰਚੇ, ਜੋ ਕਿ ਯੂਕਰੇਨ ਦੇ ਸੋਲਜਰਸ ਨੂੰ ਰੂਸ ਖਿਲਾਫ ਲੜਨ ਦੇ ਲਈ ਟ੍ਰੇਨਿੰਗ ਦੇ ਰਹੇ ਨੇ। ਪੋਲੈਂਡ, ਜੋ ਕਿ ਇੱਕ ਦਹਾਕੇ ਤੋਂ ਯੂਰਪ ਦੀ ਫਾਸਟੈਸਟ ਗਰੋਇੰਗ ਇਕਨੋਮੀ ਹੈ ਅਤੇ ਯੂਕਰੇਨ ਰਸ਼ੀਆ ਵਾਰ ਸ਼ੁਰੂ ਹੋਣ ਤੋਂ ਬਾਅਦ ਪੋਲੈਂਡ ਦੀ ਜੀਓ ਪੋਲੀਟੀਕਲ ਮਹੱਤਤਾ ਵੱਧ ਜਾਂਦੀ ਹੈ। ਕੈਨੇਡਾ ਤੇ ਪੋਲੈਂਡ ਦਰਮਿਆਨ ਦੋ ਹਜ਼ਾਰ ਸਤਾਰਾਂ 'ਚ ਹੋਈ ਟ੍ਰੇਡ ਐਗਰੀਮੈਂਟ ਨੇ ਦੋਵੇਂ ਮੁਲਕਾਂ 'ਚ ਵਪਾਰਕ ਚੀਜ਼ਾਂ ਨੂੰ ਦੁੱਗਣਾ ਕਰ ਦਿੱਤਾ ਹੈ, ਪਰ ਕੈਨੇਡਾ ਲਈ ਇਹ ਟ੍ਰੇਡ ਡੈਫਿਸਿਟ ਹੈ ਅਤੇ ਪੋਲਿਸ਼ ਕੰਪਨੀਆਂ ਕੈਨੇਡਾ ਦੇ ਮੁਕਾਬਲੇ ਜ਼ਿਆਦਾ ਸਮਾਨ ਭੇਜ ਰਹੀਆਂ ਨੇ। ਉਹਨਾਂ ਕਿਹਾ ਕਿ ਆਰਥਿਕ ਸਹਿਯੋਗ ਲਈ ਮਿਨਰਲਸ ਅਤੇ ਮਾਈਨਿੰਗ ਮਹੱਤਵਪੂਰਨ ਨੇ, ਜੋ ਕਿ ਕੈਨੇਡਾ ਤੇ ਪੋਲੈਂਡ ਵਰਗੇ ਵੱਡੇ ਡਾਇਸਪੋਰਾ ਵਿੱਚ ਸੰਬੰਧ ਮਜ਼ਬੂਤ ਕਰੇਗਾ ਅਤੇ ਇਸ ਸਮੇਂ ਵੀ ਕੈਨੇਡਾ ਵੱਲੋਂ ਹਜ਼ਾਰਾਂ ਯੂਕਰੇਨੀ ਔਰਤਾਂ ਅਤੇ ਬੱਚਿਆਂ ਨੂੰ ਪੋਲੈਂਡ ਰਾਹੀਂ ਕੈਨੇਡਾ ਲਿਆਂਦਾ ਗਿਆ ਸੀ ਅਤੇ ਹੁਣ ਇਸ ਸਾਝੇਦਾਰੀ ਤੋਂ ਬਾਅਦ ਯੂਰਪੀਅਨ ਯੂਨੀਅਨ ਦੇ ਨਾਲ ਕੈਨੇਡਾ ਦੀਆਂ ਟਾਈਜ਼ ਹੋਰ ਮਜ਼ਬੂਤ ਕਰਨ ਦੇ ਲਈ ਕੋਸ਼ਿਸ਼ਾਂ ਵੀ ਕੀਤੀਆਂ ਜਾਣਗੀਆਂ, ਜਿਸ ਵਿੱਚ ਕਲੀਨ ਐਨਰਜੀ, ਡਿਫੈਂਸ ਤੇ ਸਾਈਬਰ ਸਿਕਿਉਰਿਟੀ ਕਾਫੀ ਮਹੱਤਵਪੂਰਨ ਰਹਿਣ ਵਾਲਾ। ਕੈਨੇਡਾ ਦੇ ਵਿੱਚ ਆਟੋ ਥੈਫਟ, ਭਾਵ ਕਿ ਕਾਰ ਚੋਰੀ ਕਰਨ ਦੀਆਂ ਘਟਨਾਵਾਂ 'ਚ ਪਿਛਲੇ ਸਮੇਂ ਦੌਰਾਨ ਕਾਫੀ ਵਾਧਾ ਹੋਇਆ, ਜਿਸ ਦੇ ਬਾਅਦ ਫੈਡਰਲ, ਪ੍ਰੋਵਿੰਸ਼ੀਅਲ ਅਤੇ ਸਿਟੀਜ਼ ਦੀਆਂ ਗਵਰਨਮੈਂਟਸ ਦੇ ਵੱਲੋਂ ਵਿਸ਼ੇਸ਼ ਫੰਡਿੰਗ ਅਤੇ ਟਾਸਕ ਫੋਰਸਸ ਦੀ ਵਰਤੋਂ ਕਰਕੇ ਇਸ ਨੂੰ ਘਟਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਗਈ। ਪਰ ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੈਟਾਲਿਟਿਕ ਕਨਵਰਟਰ ਚੋਰੀ ਹੋਣ ਦੀਆਂ ਘਟਨਾਵਾਂ ਵਿਚਕਾਰ ਲੈਂਗਲੀ ਆਰਸੀਐਮਪੀ ਨੇ ਲੋਕਾਂ ਨੂੰ ਅਲਰਟ ਕੀਤਾ। ਸਾਰਜੈਂਟ ਜ਼ੈਨਲ ਸ਼ਾਰੂਮ ਨੇ ਕਿਹਾ ਹੈ ਕਿ ਚੋਰ ਆਮ ਤੌਰ ਤੇ ਰਾਤ ਨੂੰ ਜਾਂ ਸਵੇਰ ਦੇ ਸਮੇਂ ਡਰਾਈਵੇ ਦੇ ਵਿੱਚ ਜਾਂ ਅਸੁਰੱਖਿਅਤ ਲਾਟ ਤੇ ਸੜਕਾਂ ਦੇ ਕੰਢੇ ਖੜੇ ਵਾਹਨ ਨੂੰ ਨਿਸ਼ਾਨਾ ਬਣਾਉਂਦੇ ਨੇ। ਉਹਨਾਂ ਕਿਹਾ ਕਿ ਐਸਯੂਵੀ, ਪਿਕਅਪ ਟਰੱਕ ਅਤੇ ਵੈਨ ਖਾਸ ਤੌਰ ਤੇ ਟਾਰਗੇਟ ਹੁੰਦੇ ਨੇ, ਕਿਉਂਕਿ ਇਹਨਾਂ ਦੀ ਜ਼ਮੀਨੀ ਕਲੀਅਰੈਂਸ ਹੋਰ ਵਹੀਕਲਸ ਤੋਂ ਜ਼ਿਆਦਾ ਹੁੰਦੀ ਹੈ ਤੇ ਚੋਰਾਂ ਲਈ ਕੈਟਾਲਿਟਿਕ ਕਨਵਰਟਰ ਖੋਲ੍ਹਣਾ ਆਸਾਨ ਹੁੰਦਾ ਹੈ। ਪੁਲਿਸ ਨੇ ਵਾਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਚੰਗੀ ਰੌਸ਼ਨੀ ਵਾਲੇ ਖੇਤਰ 'ਚ ਪਾਰਕ ਕਰਨ ਦੀ ਸਲਾਹ ਦਿੱਤੀ ਹੈ। ਕਈ ਟਿਪਸ ਵੀ ਦਿੱਤੀਆਂ ਗਈਆਂ ਨੇ। ਲੈਂਗਲੀ ਆਰਸੀਐਮਪੀ ਨੇ ਚੋਰਾਂ ਨਾਲ ਨਾ ਭਿੜਨ ਦੀ ਵੀ ਹਦਾਇਤ ਕੀਤੀ ਹੈ ਤੇ ਕਿਹਾ ਕਿ ਇਸ ਦੀ ਬਜਾਏ ਤੁਰੰਤ ਨੌਂ ਇੱਕ ਇੱਕ ਦੇ ਉੱਪਰ ਕਾਲ ਕੀਤੀ ਜਾਵੇ। ਲੈਂਗਲੀ ਆਰਸੀਐਮਪੀ ਨੇ ਕਿਹਾ ਕਿ ਉਸ ਵੱਲੋਂ ਇਹਨਾਂ ਚੋਰਾਂ ਦੀਆਂ ਘਟਨਾਵਾਂ ਦੀ ਸਰਗਰਮੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਨਿਸ਼ਾਨਾ ਬਣਾਏ ਗਏ ਖੇਤਰਾਂ ਦੇ ਵਿੱਚ ਪੈਟਰੋਲਿੰਗ ਵੀ ਵਧਾਈ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪੈਟਰੋਲਿੰਗ ਵੀ ਕੀਤੀ ਜਾਏਗੀ। ਪਰ ਇਸ ਤਰ੍ਹਾਂ ਦੀਆਂ ਚੋਰੀਆਂ ਨੂੰ ਰੋਕਣ ਦੇ ਲਈ ਲੋਕਾਂ ਦਾ ਸਹਿਯੋਗ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕੈਟਾਲਿਟਿਕ ਕਨਵਰਟਰ ਕਾਫੀ ਮਹਿੰਗੇ ਮੁੱਲ ਦੇ ਉੱਪਰ ਵਿਕਦਾ ਗਾ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਨੂੰ ਚੋਰੀ ਕਰਨ ਵਾਲੇ ਚੋਰ ਪਹਿਲੀ ਵਾਰ ਸਰਗਰਮ ਨਹੀਂ ਹੋਏ ਨੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਖੇਤਰਾਂ ਦੇ ਵਿੱਚ ਕੈਟਾਲਿਟਿਕ ਕਨਵਰਟਰ ਚੋਰੀ ਕਰਨ ਦੇ ਮਾਮਲੇ ਸਾਹਮਣੇ ਆਏ ਸਨ, ਪਰ ਉਸ ਤੋਂ ਬਾਅਦ ਲਾ ਐਨਫੋਰਸਮੈਂਟ ਏਜੰਸੀਜ਼ ਦੇ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਕਦਮ ਚੁੱਕੇ ਗਏ, ਜਿਸ ਦੇ ਨਾਲ ਇਸ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਠੱਲ੍ਹ ਪਈ। ਪਰ ਹੁਣ ਲੈਂਗਲੀ ਦੇ ਖੇਤਰ ਦੇ ਵਿੱਚ ਦੁਬਾਰਾ ਤੋਂ ਕੈਟਾਲਿਟਿਕ ਕਨਵਰਟਰ ਚੋਰੀ ਹੋਣ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ, ਜਿਸ ਕਾਰਨ ਪੁਲਿਸ ਵੱਲੋਂ ਲੋਕਾਂ ਨੂੰ ਅਗਾਹ ਕੀਤਾ ਗਿਆ ਅਤੇ ਕਈ ਪ੍ਰਕਾਰ ਦੀਆਂ ਚਿੰਤਾਵਾਂ ਜ਼ਾਹਰ ਕਰਦੇ ਹੋਏ ਤਰੀਕੇ ਵੀ ਦੱਸੇ ਗਏ ਨੇ। ਪਰ ਨਾਲੋਂ ਨਾਲ ਇਹ ਸੁਝਾਅ ਖਾਸ ਤੌਰ ਤੇ ਦਿੱਤਾ ਗਿਆ ਕਿ ਜੇਕਰ ਕੋਈ ਚੋਰ ਕੈਟਾਲਿਟਿਕ ਕਨਵਰਟਰ ਚੋਰੀ ਕਰ ਰਿਹਾ ਹੈ ਅਤੇ ਵਹੀਕਲ ਦਾ ਮਾਲਕ ਉਸ ਨੂੰ ਦੇਖ ਲੈਂਦਾ ਹੈ, ਤਾਂ ਉਸ ਦੀ ਕੁੱਟਮਾਰ ਕਰਨ ਜਾਂ ਉਸ ਨਾਲ ਉਲਝਣ ਦੀ ਥਾਂ ਤੇ ਤੁਰੰਤ ਨੌਂ ਇੱਕ ਇੱਕ ਦੇ ਉੱਪਰ ਕਾਲ ਕਰਕੇ ਦੱਸਿਆ ਜਾਵੇ, ਤਾਂ ਜੋ ਪੁਲਿਸ ਕਾਰਵਾਈ ਨੂੰ ਅੰਜਾਮ ਦੇ ਸਕੇ। ਸਸਕੈਚੁਅਨ ਇਸ ਸਾਲ ਫੈਡਰਲ ਸਰਕਾਰ ਵੱਲੋਂ ਗਿਆਰਾਂ ਸੌ ਤੋਂ ਜ਼ਿਆਦਾ ਵਧੇਰੇ ਨੋਮੀਨੇਸ਼ਨਸ ਮਿਲੀਆਂ ਨੇ, ਜਿਸ ਨਾਲ ਪ੍ਰੋਵਿੰਸ ਨੇ ਇਮੀਗ੍ਰੈਂਟ ਨੋਮਨੀ ਪ੍ਰੋਗਰਾਮ ਉੱਪਰ ਪੈ ਰਿਹਾ ਦਬਾਅ ਘਟਿਆ। Immigration, Refugee and Citizenship Canada ਨੇ ਦੋ ਹਜ਼ਾਰ ਪੱਚੀ ਲਈ ਇੱਕ ਪੁਆਇੰਟ ਇੱਕ ਅਤੇ ਛੱਤੀ ਨਵੀਆਂ ਨੋਮੀਨੇਸ਼ਨਸ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਨਾਲ ਸਸਕੈਚੁਅਨ ਇਮੀਗ੍ਰੈਂਟਸ ਨੋਮਨੀ ਪ੍ਰੋਗਰਾਮ ਹੇਠ ਕੁੱਲ ਗਿਣਤੀ ਛੱਤੀ ਸੌ ਪੱਚੀ ਤੋਂ ਵੱਧ ਕੇ ਸੰਤਾਲੀ ਸੌ ਇਕਾਹਠ ਹੋ ਗਈ ਹੈ। ਪ੍ਰੋਵਿੰਸ਼ੀਅਲ ਸਰਕਾਰ ਦਾ ਕਹਿਣਾ ਹੈ ਕਿ ਇਹ ਵਾਧਾ ਚੰਗਾ ਕਦਮ ਹੈ, ਪਰ ਇਹ ਹਜੇ ਵੀ ਪਿਛਲੇ ਸਾਲ ਦੇ ਪੱਧਰ ਨਾਲੋਂ ਕਾਫੀ ਘੱਟ ਹੈ। ਸਸਕੈਚੁਅਨ ਸਰਕਾਰ health care, agriculture, skill trades ਦੇ ਖੇਤਰ ਵਿੱਚ ਆਉਣ ਵਾਲੀਆਂ ਫਾਈਲਾਂ ਨੂੰ ਪਹਿਲ ਦੇ ਆਧਾਰ ਤੇ ਪ੍ਰੋਸੈਸ ਕਰੇਗੀ। ਨਵੀਆਂ ਨੋਮੀਨੇਸ਼ਨਾਂ ਵਿੱਚ ਪੱਚੀ ਫੀਸਦੀ ਤੱਕ ਹਿੱਸਾ ਟਰੱਕਿੰਗ, ਹੋਟਲ, ਰੈਸਟੋਰੈਂਟ, ਖਾਣ ਪੀਣ ਦੇ ਰਿਟੇਲ ਵਰਗੇ ਖੇਤਰਾਂ ਦੇ ਵਿੱਚ ਰੱਖਿਆ ਗਿਆ। Immigration and Career Training Ministry ਨੇ ਕਿਹਾ ਕਿ ਇਹ ਵਾਧੂ ਨੋਮੀਨੇਸ਼ਨ ਸਸਕੈਚੁਅਨ ਦੇ ਬਿਜ਼ਨੈਸਸ ਦੀ ਮਦਦ ਕਰਨਗੀਆਂ, ਪਰ ਇਹ ਫੈਡਰਲ ਸਰਕਾਰ ਵੱਲੋਂ ਕੀਤੀਆਂ ਕਟੌਤੀਆਂ ਦੇ ਅਸਰ ਨੂੰ ਪੂਰੀ ਤਰ੍ਹਾਂ ਘੱਟ ਨਹੀਂ ਕਰਦੀਆਂ। ਮਿਨਿਸਟਰੀ ਨੇ ਕਿਹਾ ਕਿ ਕਮਿਊਨੀਕੇਸ਼ਨ ਡਾਇਰੈਕਟਰ ਡੀਐਨ ਰੋਬਿਨਸਨ ਨੇ ਕਿਹਾ ਕਿ ਕੈਨੇਡਾ ਵਿੱਚ ਪੱਕੇ ਅਤੇ ਆਰਜੀ ਨਿਵਾਸੀਆਂ ਦੀ ਗਿਣਤੀ ਘਟਾਉਣ ਦਾ ਫੈਸਲਾ ਸਸਕੈਚੁਅਨ ਦੀ ਇਕਨੋਮਿਕ ਇਮੀਗ੍ਰੇਸ਼ਨ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਵਾਧੂ ਨੋਮੀਨੇਸ਼ਨ ਉਸ ਸਮੇਂ ਆਏ ਨੇ ਜਦੋਂ ਸਸਕੈਚੁਅਨ ਨੇ ਆਪਣਾ ਇਮੀਗ੍ਰੇਸ਼ਨ ਪ੍ਰੋਗਰਾਮ ਮਾਰਚ ਵਿੱਚ ਰੀਨਿਊ ਕੀਤਾ ਸੀ ਅਤੇ ਨਵੀਆਂ ਕੜੀਆਂ ਸ਼ਰਤਾਂ ਲਾਗੂ ਕੀਤੀਆਂ ਸਨ। ਇਹ ਬਦਲਾਅ ਫੈਡਰਲ ਸਰਕਾਰ ਵੱਲੋਂ ਸਸਕੈਚੁਅਨ ਦੀ ਨੋਮੀਨੇਸ਼ਨ ਗਿਣਤੀ ਅੱਧੀ ਕਰ ਦੇਣ ਤੋਂ ਬਾਅਦ ਕੀਤੇ ਗਏ ਸਨ, ਜੋ ਕਿ ਦੋ ਹਜ਼ਾਰ ਨੌਂ ਤੋਂ ਬਾਅਦ ਸਭ ਤੋਂ ਘੱਟ ਸੀ। ਫੈਡਰਲ ਸਰਕਾਰ ਨੇ ਇਹ ਵੀ ਨਿਰਧਾਰਤ ਕੀਤਾ ਸੀ ਕਿ ਕੁੱਲ ਨੋਮੀਨੇਸ਼ਨਸ ਵਿੱਚੋਂ ਪਚੱਤਰ ਪਰਸੈਂਟ ਐਪਲੀਕੈਂਟ ਉਹ ਹੋਣੇ ਚਾਹੀਦੇ ਨੇ ਜੋ ਪਹਿਲਾਂ ਤੋਂ ਹੀ ਕੈਨੇਡਾ ਵਿੱਚ ਆਰਜੀ ਨਿਵਾਸੀ ਵਜੋਂ ਰਹਿ ਰਹੇ ਹੋਣ। ਸਸਕੈਚੁਅਨ ਦੇ ਨਵੇਂ ਨਿਯਮਾਂ ਹੇਠ ਹਸਪਿਟੈਲਿਟੀ, ਫੂਡ ਸਰਵਿਸ, ਰਿਟੇਲ ਅਤੇ ਟਰੱਕਿੰਗ ਖੇਤਰਾਂ ਦੇ ਵਿੱਚ ਨੋਮੀਨੇਸ਼ਨਸ ਦੀ ਕੁੱਲ ਗਿਣਤੀ ਪੱਚੀ ਫੀਸਦੀ ਤੱਕ ਸੀਮਤ ਕਰ ਦਿੱਤੀ ਗਈ ਹੈ। ਇਹਨਾਂ ਤੋਂ ਇਲਾਵਾ ਸਪਾ, ਸੈਲੂਨ ਅਤੇ ਪੈਟ ਕੇਅਰ ਵਰਗੀਆਂ ਸੇਵਾਵਾਂ ਵੀ ਹੁਣ ਇਸ ਯੋਜਨਾ ਦੇ ਯੋਗ ਨਹੀਂ ਨੇ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਇਮੀਗ੍ਰੇਸ਼ਨਸ ਦੇ ਨੰਬਰ ਘਟਾਏ ਗਏ ਸਨ ਅਤੇ ਪ੍ਰੋਵਿੰਸ਼ੀਅਲੀ ਨੋਮੀਨੀਜ਼ ਦੇ ਪ੍ਰੋਗਰਾਮਸ ਦੇ ਵਿੱਚ ਵੀ ਕਟੌਤੀ ਕੀਤੀ ਗਈ ਸੀ। ਪਰ ਉਸ ਸਮੇਂ ਸਸਕੈਚੁਅਨ ਗਵਰਨਮੈਂਟ ਨੇ ਫੈਡਰਲ ਸਰਕਾਰ ਅੱਗੇ ਅਪੀਲ ਕੀਤੀ ਸੀ ਕਿ ਇਹਨਾਂ ਨੰਬਰਸ ਦੇ ਵਿੱਚ ਕਟੌਤੀ ਨਾ ਕੀਤੀ ਜਾਵੇ, ਕਿਉਂਕਿ ਸਸਕੈਚੁਅਨ ਦੀ ਆਰਥਿਕਤਾ ਤੇ ਇਸ ਦਾ ਸਿੱਧਾ ਅਸਰ ਪਏਗਾ। ਇਹਦੇ ਬਾਅਦ ਬੇਸ਼ੱਕ ਸਸਕੈਚੁਅਨ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਤਹਿਤ ਕੁਝ ਐਪਲੀਕੇਸ਼ਨ ਵਧਾਈਆਂ ਗਈਆਂ, ਪਰ ਪਿਛਲੇ ਸਾਲਾਂ ਦੇ ਮੁਕਾਬਲੇ ਇਹ ਬਹੁਤ ਘੱਟ ਨੇ, ਜਿਸ ਤੋਂ ਸਸਕੈਚੁਅਨ ਦੀ ਪ੍ਰੋਵਿੰਸ਼ੀਅਲ ਸਰਕਾਰ ਨਿਰਾਸ਼ ਜਾਪ ਰਹੀ ਹੈ।
ਕਾਰਨੀ ਸਰਕਾਰ ਨੇ ਸੰਯੁਕਤ ਰਾਸ਼ਟਰ ਦੀ ਉਸ ਰਿਪੋਰਟ ਦਾ ਸਮਰਥਨ ਕੀਤਾ ਜਿਸ ਵਿੱਚ ਕਿਹਾ ਗਿਆ ਕਿ ਗਾਜ਼ਾ ਦੇ ਵਿੱਚ ਭੁੱਖਮਰੀ ਵਾਪਰ ਰਹੀ ਹੈ। ਕੈਨੇਡਾ ਨੇ ਇਜ਼ਰਾਈਲ ਨੂੰ ਅਪੀਲ ਕੀਤੀ ਹੈ ਕਿ ਉਹ ਫਲਸਤੀਨੀ ਖੇਤਰ ਵਿੱਚ ਆਪਣੀ ਫੌਜੀ ਮੁਹਿੰਮ ਵਧਾਉਣ ਦੀ ਬਜਾਏ ਜ਼ਿਆਦਾ ਹਿਊਮੈਨਿਟੇਰੀਅਨ ਏਡ ਵਧਾਉਣ ਵੱਲ ਧਿਆਨ ਦੇਵੇ। ਦੁਨੀਆ ਭਰ ਵਿੱਚ ਭੁੱਖ ਨੂੰ ਮਾਪਣ ਲਈ ਇੱਕ ਮਿਆਰ ਬਣਾਇਆ ਗਿਆ ਹੈ। ਇਸ ਨੂੰ ਇੰਟੀਗ੍ਰੇਟਡ ਫੂਡ ਸਿਕਿਉਰਿਟੀ ਫੌਜ ਕਲਾਸੀਫਿਕੇਸ਼ਨ ਕਿਹਾ ਜਾਂਦਾ ਹੈ। ਇਸ ਨੇ ਹਾਲ ਹੀ ਦੇ ਵਿੱਚ ਰਿਪੋਰਟ ਦਿੱਤੀ ਸੀ ਕਿ ਗਾਜ਼ਾ ਦੇ ਕੁਝ ਹਿੱਸਿਆਂ ਦੇ ਵਿੱਚ ਭੁੱਖਮਰੀ ਦੀ ਸਥਿਤੀ ਆ ਚੁੱਕੀ ਹੈ ਅਤੇ ਇਹ ਹੋਰ ਵਧਣ ਦੀਆਂ ਸੰਭਾਵਨਾਵਾਂ ਨੇ। ਇਜ਼ਰਾਈਲ ਨੇ ਇਹ ਦਾਅਵੇ ਨੂੰ ਰੱਦ ਕਰ ਦਿੱਤਾ ਸੀ। ਉਸਨੇ ਕਹਿਣਾ ਸੀ ਕਿ ਉਸਨੇ ਗਲੋਬਲ ਦਬਾਅ ਤੋਂ ਬਾਅਦ ਗਾਜ਼ਾ ਵਿੱਚ ਮਦਦ ਲਿਜਾਂਦੇ ਵਧੇਰੇ ਟਰੱਕਾਂ ਨੂੰ ਜਾਣ ਦੀ ਇਜਾਜ਼ਤ ਦਿੱਤੀ ਹੈ, ਪਰ ਹਿਊਮੈਨਿਟੇਰੀਅਨ ਮਦਦ ਲਈ ਕੰਮ ਕਰ ਰਹੀਆਂ ਸੰਸਥਾਵਾਂ ਦਾ ਕਹਿਣਾ ਹੈ ਕਿ ਇਹ ਮਦਦ ਹਜੇ ਵੀ ਕਾਫੀ ਨਹੀਂ ਹੈ। ਕੈਨੇਡਾ ਦੇ ਅੰਤਰਰਾਸ਼ਟਰੀ ਵਿਕਾਸ ਮੰਤਰੀ ਰਣਦੀਪ ਸਰਾਏ ਨੇ ਕਿਹਾ ਕਿ ਕੈਨੇਡਾ ਸਰਕਾਰ ਨੂੰ ਗਾਜ਼ਾ ਦੀ ਲਗਾਤਾਰ ਖਰਾਬ ਹੋ ਰਹੀ ਹਾਲਤ ਤੇ ਗੰਭੀਰ ਚਿੰਤਾ ਹੈ। ਉਹਨਾਂ ਕਿਹਾ ਕਿ ਇਜ਼ਰਾਈਲ, ਜੋ ਕਿ ਫਲਸਤੀਨੀ ਖੇਤਰ 'ਚ ਕਬਜ਼ਾ ਕਰਕੇ ਬੈਠਾ ਹੈ, ਇੰਟਰਨੈਸ਼ਨਲ ਕਾਨੂੰਨ ਤਹਿਤ ਆਪਣੀ ਕਾਨੂੰਨੀ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ। ਉਹਨਾਂ ਦੱਸਿਆ ਕਿ ਇਜ਼ਰਾਈਲ ਦੀ ਫੌਜੀ ਕਾਰਵਾਈ ਅਤੇ ਲਗਾਤਾਰ ਤਕਰਾਰ ਨੇ ਗਾਜ਼ਾ ਵਿੱਚ ਭੁੱਖਮਰੀ ਨੂੰ ਹਕੀਕਤ ਬਣਾ ਦਿੱਤਾ। ਉਹਨਾਂ ਕਿਹਾ ਕਿ ਆਮ ਲੋਕ, ਮਰਦ, ਔਰਤਾਂ ਅਤੇ ਬੱਚੇ ਮਰ ਰਹੇ ਨੇ ਕਿਉਂਕਿ ਉੱਥੇ ਲੋੜੀਂਦੀ ਮਦਦ ਅੰਦਰ ਨਹੀਂ ਜਾਣ ਦਿੱਤੀ ਜਾ ਰਹੀ। ਕੰਜ਼ਰਵੇਟਿਵਸ ਨੇ ਗਾਜ਼ਾ ਵਿੱਚ ਭੁੱਖਮਰੀ ਦੇ ਦਾਅਵਿਆਂ ਬਾਰੇ ਹਜੇ ਤੱਕ ਕੋਈ ਸਿੱਧੀ ਟਿੱਪਣੀ ਨਹੀਂ ਕੀਤੀ, ਪਰ ਉਹਨਾਂ ਦੇ ਕਈ ਐਮਪੀਜ਼ ਵਾਰ-ਵਾਰ ਇਹ ਕਹਿੰਦੇ ਨੇ ਕਿ ਫਲਸਤੀਨ ਵਿੱਚ ਲੋਕਾਂ ਦੀ ਹਾਲਤ ਦੇ ਲਈ ਹਮਾਸ ਜ਼ਿੰਮੇਵਾਰ ਹੈ, ਨਾ ਕਿ ਇਜ਼ਰਾਈਲ। ਦੂਜੇ ਪਾਸੇ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਜ਼ਰਾਈਲ ਦੀਆਂ ਕਾਰਵਾਈਆਂ ਉੱਪਰ ਸਵਾਲ ਖੜ੍ਹੇ ਕਰ ਚੁੱਕੇ ਨੇ ਅਤੇ ਇਹ ਵੀ ਚਰਚਾ ਹੈ ਕਿ ਫਲਸਤੀਨ ਨੂੰ ਇੱਕ ਸਟੇਟ ਦੇ ਵਜੋਂ ਆਉਣ ਵਾਲੇ ਹਾਊਸ ਆਫ ਕਾਮਨਸ ਦੇ ਸੈਸ਼ਨ ਵਿੱਚ ਕੈਨੇਡਾ ਮਾਨਤਾ ਦੇ ਸਕਦਾ ਹੈ, ਜਿਸ ਤੋਂ ਕਿ ਇਜ਼ਰਾਈਲ ਪਹਿਲਾਂ ਹੀ ਨਾਖੁਸ਼ ਦਿਖਾਈ ਦੇ ਰਿਹਾ, ਕਿਉਂਕਿ ਫਿਲਹਾਲ ਵੈਸਟਰਨ ਮੁਲਕਾਂ ਦੇ ਵਿੱਚੋਂ ਫਰਾਂਸ, ਯੂਕੇ ਹੀ ਅਜਿਹੇ ਮੁਲਕ ਨੇ ਜਿਨ੍ਹਾਂ ਨੇ ਇਸ ਪਾਸੇ ਵੱਲ ਕਦਮ ਅੱਗੇ ਵਧਾਏ ਨੇ ਤੇ ਹੁਣ ਜੇਕਰ ਕੈਨੇਡਾ ਵੱਲੋਂ ਵੀ ਇਸ ਪਾਸੇ ਵੱਲ ਕਦਮ ਅੱਗੇ ਵਧਾਏ ਜਾਂਦੇ ਨੇ ਤਾਂ ਉਸ ਦੇ ਨਾਲ ਇਜ਼ਰਾਈਲ ਹੋਰ ਨਾਰਾਜ਼ ਹੋ ਸਕਦਾ ਹੈ। ਪਰ ਕੈਨੇਡੀਅਨ ਸਰਕਾਰ ਹਮੇਸ਼ਾ ਹਿਊਮੈਨਿਟੇਰੀਅਨ ਏਡ ਦੇ ਮੁੱਦੇ ਦੇ ਉੱਪਰ ਇਜ਼ਰਾਈਲ ਨੂੰ ਘੇਰਦੀ ਰਹੀ ਹੈ ਤੇ ਖਾਸ ਕਰਕੇ ਕੈਨੇਡਾ ਵੱਲੋਂ ਭੇਜੇ ਗਏ ਇਹ ਸਹਾਇਤਾ ਟਰੱਕਾਂ ਨੂੰ ਰੋਕਣ ਦੇ ਲਈ ਵੀ ਦੋਸ਼ੀ ਕਹਿੰਦੀ ਰਹੀ ਹੈ। ਕੈਨੇਡਾ ਪੋਸਟ ਅਤੇ ਪੋਸਟਲ ਵਰਕਰਸ ਦੀ ਯੂਨੀਅਨ ਵੱਲੋਂ ਅੱਜ ਤੋਂ ਬਾਰਗੇਨਿੰਗ ਟੇਬਲ ਤੇ ਵਾਪਸ ਗੱਲਬਾਤ ਸ਼ੁਰੂ ਹੋਏਗੀ। ਲੰਘੇ ਹਫ਼ਤੇ ਯੂਨੀਅਨ ਨੇ ਤਨਖਾਹ ਵਿੱਚ ਵਾਧੇ ਦੀ ਮੰਗ ਸੰਬੰਧੀ ਕਰਾਊਨ ਕਾਰਪੋਰੇਸ਼ਨ ਨੂੰ ਨਵਾਂ ਪ੍ਰਸਤਾਵ ਦਿੱਤਾ ਸੀ, ਜਿਸ ਉੱਤੇ ਪ੍ਰਤੀਕਿਰਿਆ ਨਾਲ ਹੀ ਅੱਗੇ ਦੀ ਦਿਸ਼ਾ ਤੈਅ ਹੋਏਗੀ। ਇਸ ਵਿਚਕਾਰ ਕੈਨੇਡਾ ਪੋਸਟ ਦੀ ਇੱਕ ਬੁਲਾਰੇ ਨੇ ਬਿਆਨ ਵਿੱਚ ਕਿਹਾ ਕਿ ਡਿਪਾਰਟਮੈਂਟ ਫੈਡਰਲ ਮੀਡੀਏਟਰ ਰਾਹੀਂ Canadian Union of Postal Workers ਨਾਲ ਕਿਸੇ ਵੀ ਸਮਝੌਤੇ ਉੱਤੇ ਪਹੁੰਚਣ ਲਈ ਵਚਨਬੱਧ ਹੈ। ਲਗਭਗ ਪਚਵੰਜਾ ਹਜ਼ਾਰ ਡਾਕ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਕੈਨੇਡਾ ਪੋਸਟ ਨੂੰ ਦਿੱਤੀ ਗਈ ਆਪਣੀ ਨਵੀਂ ਪੇਸ਼ਕਸ਼ 'ਚ ਚਾਰ ਸਾਲਾਂ ਦੌਰਾਨ ਤਨਖਾਹਾਂ 'ਚ ਉੱਨੀ ਫੀਸਦੀ ਵਾਧੇ ਦੀ ਮੰਗ ਕੀਤੀ ਹੈ, ਜਦੋਂ ਕਿ ਕੈਨੇਡਾ ਪੋਸਟ ਨੇ ਆਪਣੇ ਲਾਸਟ ਪ੍ਰਪੋਜ਼ਲ ਦੇ ਵਿੱਚ ਤੇਰਾਂ ਪਰਸੈਂਟ ਤਨਖਾਹ ਵਾਧਾ ਆਫਰ ਕੀਤਾ ਸੀ, ਜਿਸ ਨੂੰ ਯੂਨੀਅਨ ਮੈਂਬਰਸ ਨੇ VOTING ਪ੍ਰਕਿਰਿਆ ਦੇ ਰਾਹੀਂ ਰੱਦ ਕਰ ਦਿੱਤਾ ਸੀ। ਗੌਰਤਲਬ ਹੈ ਕਿ ਦੋਵੇਂ ਧਿਰਾਂ ਵਿਚਕਾਰ ਨਵੇਂ ਸਮਝੌਤੇ ਲਈ ਗੱਲਬਾਤ ਡੇਢ ਸਾਲ ਤੋਂ ਚੱਲ ਰਹੀ ਹੈ, ਪਰ ਹਾਲੇ ਤੱਕ ਇਹ ਕਿਸੇ ਤਨ ਪੱਤਨ ਨਹੀਂ ਲੱਗਿਆ ਤੇ ਆਖਰੀ ਸਾਲ ਦੇ ਐਂਡ ਦੇ ਉੱਪਰ ਕੈਨੇਡਾ ਪੋਸਟਲ ਵਰਕਰਸ ਦੀ ਇੱਕ ਵੱਡੀ ਹੜਤਾਲ ਵੀ ਦੇਖੀ ਗਈ ਸੀ, ਜਿਸ ਕਾਰਨ ਤਿਉਹਾਰਾਂ ਦੇ ਦਿਨਾਂ 'ਚ ਲੋਕਾਂ ਦੇ ਬਹੁਤ ਪਾਰਸਲਸ ਅਤੇ ਚਿੱਠੀਆਂ ਪ੍ਰਭਾਵਿਤ ਹੋਈਆਂ ਸਨ। ਕੈਮਲੂਪਸ ਦੇ ਨਾਰਥ ਵਿੱਚ ਇੱਕ ਸੜੀ ਹੋਈ ਗੱਡੀ ਦੇ ਅੰਦਰ ਮਨੁੱਖੀ ਅਵਸ਼ੇਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਦਾ ਕਹਿਣਾ ਹੈ ਕਿ ਸ਼ਨੀਵਾਰ ਨੂੰ ਉਹਨਾਂ ਨੂੰ ਟ੍ਰੈਨਕੁਇਲ ਕਰੀਸ ਕ੍ਰੀਕ ਰੋਡ ਦੇ ਉੱਪਰ ਇੱਕ ਗੱਡੀ ਨੂੰ ਅੱਗ ਲੱਗਣ ਦੀ ਰਿਪੋਰਟ ਮਿਲੀ ਸੀ। ਪੁਲਿਸ ਮੁਤਾਬਕ ਇਹ ਸੰਭਵ ਤੌਰ ਤੇ ਚੋਰੀ ਹੋਈ ਦੋ ਹਜ਼ਾਰ ਉੱਨੀ ਦੀ ਬਲੈਕ ਵੋਕਸਵੈਗਨ ਗੋਲਫ ਕਾਰ ਸੀ। B C R C M P the South East District Major Crime Unit ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸਟਾਫ ਸਾਰਜੈਂਟ ਜੇਸ਼ਨ ਸਮੋਟ ਨੇ ਕਿਹਾ ਕਿ ਵਾਹਨ ਨੂੰ ਅੱਗ ਲੱਗਣ ਅਤੇ ਮੌਤ ਦਾ ਕਾਰਨ ਦਾ ਪਤਾ ਲਗਾਉਣ ਲਈ ਪਬਲਿਕ ਦੀ ਸਹਾਇਤਾ ਮੰਗੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਉਹ ਕਿਸੇ ਵੀ ਅਜਿਹੇ ਵਿਅਕਤੀ ਦੀ ਭਾਲ ਕਰ ਰਹੇ ਨੇ ਜਿਸ ਵੱਲੋਂ ਕਾਰ ਬਾਰੇ ਮਹੱਤਵਪੂਰਨ ਜਾਣਕਾਰੀ ਹੋਵੇ ਜਾਂ ਘਟਨਾ ਸਮੇਂ ਇਲਾਕੇ ਦੀ ਵੀਡੀਓ ਫੁਟੇਜ ਹੋਵੇ। ਫਿਲਹਾਲ ਮ੍ਰਿਤਕ ਦੀ ਪਹਿਚਾਣ ਅਤੇ ਉਸ ਨਾਲ ਸੰਬੰਧਿਤ ਕੋਈ ਹੋਰ ਜਾਣਕਾਰੀ ਨਹੀਂ ਦਿੱਤੀ ਗਈ ਹੈ। ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।